ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਇੱਕ ਨਾ ਆਪਾਂ ਇਹ ਸੂਟ ਰੈਡੀ ਕੀਤੇ ਹੋਏ ਨੇਗੇ। ਇਹ ਵੀ ਆਪਾਂ ਆਰੀ ਵਰਕ ਦੇ ਵਿੱਚ ਹੀ ਸੂਟ ਰੈਡੀ ਕੀਤੇ ਹੋਏ ਨੇਗੇ। ਇਹ ਹੈਗਾ ਗਲਾਸ ਸਿਲਕ ਦਾ ਸਟੱਫ ਹੈਗਾ, ਬਹੁਤ ਹੀ ਵਧੀਆ ਸਟੱਫ ਹੈਗਾ। ਇਹ ਹੈਗਾ ਗਾ ਜਿਹਨੂੰ ਆਪਾਂ ਮਹਿਰੂਨ, ਬਲੈਕ ਮਹਿਰੂਨ ਜਿਹਾ ਕਲਰ ਹੈਗਾ ਸੂਟ ਦਾ, ਤੇ ਆਹ ਵਾਲਾ ਜਿਹੜਾ ਇਹਦਾ ਘੇਰਾ ਹੈਗਾ, ਘੇਰੇ ਤੇ ਵਰਕ ਦਿੱਤਾ ਹੋਇਆ ਹੈਗਾ ਤੇ ਨਾਲ ਇਹਦਾ ਨੈਕ ਬਣਿਆ ਹੋਇਆ, ਵਿੱਚ ਇਹਦੇ ਡਾਟਸ ਲੱਗੇ ਹੋਏ ਨੇਗੇ। ਟੋਟਲੀ ਸਾਰਾ ਇਹ ਆਰੀ ਵਰਕ ਦਾ ਹੀ ਸੂਟ ਹੈਗਾ। ਤੇ ਆਹ ਵਾਲੀ ਇਹਦੀ ਬਾਜੂ ਹੈਗੀ, ਬਾਜੂ ਤੇ ਵੀ ਵਰਕ ਬਹੁਤ ਸੋਹਣਾ ਹੋਇਆ ਹੋਇਆ ਹੈਗਾ। ਇੱਕ ਆਪਾਂ ਇਹ ਸੂਟ ਰੈਡੀ ਕੀਤਾ ਹੋਇਆ ਹੈਗਾ। ਇਹ ਸੂਟ ਹੈਗਾ ਜੀ ਜਿਹੜਾ, ਇਹ ਹੈਗਾ ਰਾਇਲ ਬਲੂ ਕਲਰ ਦਾ ਸੂਟ, ਚੈੱਕ ਜਾਰਜੱਟ ਦੇ ਵਿੱਚ ਸੂਟ ਰੈਡੀ ਹੋਇਆ ਹੋਇਆ ਹੈਗਾ ਤੇ ਇਹਦੇ ਤੇ ਆਪਾਂ ਬਾਦਲੇ ਦਾ ਵਰਕ ਕੀਤਾ ਹੋਇਆ ਹੈਗਾ। ਬੜਾ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ ਇਹ ਵੀ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਤੇ ਸਾਰਾ ਟੋਟਲੀ ਬਾਦਲੇ ਦਾ ਕੰਮ ਦਿੱਤਾ ਹੋਇਆ ਹੈਗਾ, ਨਾਲ ਇਹਦੇ ਥ੍ਰੈਡ ਯੂਜ਼ ਕੀਤਾ ਹੋਇਆ ਹੈਗਾ। ਤੇ ਆਹ ਵਾਲਾ ਇਹਦਾ ਸਾਰਾ ਫਰੰਟ ਆਉਂਦਾ ਹੈਗਾ, ਜਿਵੇਂ ਆਹ ਵਾਲਾ ਇਹਦਾ ਫਰੰਟ ਤੇ ਘੇਰੇ ਤੇ ਆ ਜਾਂਦਾ, ਨੈਕ ਬਣਿਆ ਹੋਇਆ, ਉੱਪਰ ਪੈਨਲ ਜਾ ਰਹੇ ਨੇਗੇ। ਬਹੁਤ ਸੋਹਣਾ ਸੂਟ ਹੈ ਇਹ ਵੀ। ਇਹਦੀਆਂ ਬਾਜੂ ਆ ਜਾਂਦੀਆਂ ਨੇਗੀਆਂ, ਇਹਦੀਆਂ ਬਾਜੂ ਤੇ ਵਰਕ ਦਿੱਤਾ ਹੋਇਆ ਹੈਗਾ। ਵਰਕ ਦੀ ਫਿਨਿਸ਼ਿੰਗ ਵਗੈਰਾ ਤੁਸੀਂ ਬਿਲਕੁਲ ਨੇੜੇ ਤੋਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਬਣਿਆ ਹੋਇਆ ਹੈਗਾ। ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ, ਇੱਕ ਆਪਾਂ ਇਹ ਹੈਂਡ ਵਰਕ ਦਾ ਸੂਟ ਰੈਡੀ ਕੀਤਾ ਗਾ। ਇਹ ਵੀ ਮਹਿਰੂਨ ਕਲਰ ਦਾ ਸੂਟ ਹੈਗਾ, ਗਲਾਸ ਸਿਲਕ ਦੇ ਉੱਪਰ ਹੀ ਸੂਟ ਰੈਡੀ ਹੋਇਆ ਹੋਇਆ ਹੈਗਾ। ਡਾਰਕ ਮਹਿਰੂਨ ਕਲਰ ਦਾ ਸੂਟ ਹੈਗਾ ਤੇ ਇਹਦੇ ਉੱਪਰ ਆਪਾਂ ਪਰਲ ਦਾ ਕੰਮ ਕੀਤਾ ਹੋਇਆ, ਜਿਵੇਂ ਵੀ ਆਹ ਵਾਲਾ ਜਿਹੜਾ ਵਰਕ ਹੈ, ਜਿਹੜਾ ਸਾਰਾ ਪਰਲ ਦਾ ਵਰਕ ਕੀਤਾ ਹੋਇਆ, ਹੈਂਡ ਵਰਕ ਦਾ ਸੂਟ ਹੈਗਾ। ਆਹ ਇਹਦਾ ਫਰੰਟ ਆ ਜਾਂਦਾ, ਵਿੱਚ ਵਿੱਚ ਬੂਟੀ ਦਿੱਤੀ ਹੋਈ ਹੈਗੀ ਤੇ ਨਾਲ ਹੀ ਆਪਾਂ ਇਹਦੇ ਇਸ ਤਰ੍ਹਾਂ ਬਾਜੂ ਤੇ ਕੰਮ ਕੀਤਾ ਹੋਇਆ ਹੈਗਾ। ਤੇ ਇਹਦੇ ਨਾਲ ਆਪਾਂ ਔਰਗੈਂਜਾ ਦਾ ਦੁਪੱਟਾ ਲਗਾਇਆ ਹੋਇਆ ਹੈਗਾ, ਦੁਪੱਟੇ ਤੇ ਵੀ ਐ ਲੇਸ ਲਾ ਕੇ ਪੂਰੀ ਵਧੀਆ ਫਿਨਿਸ਼ਿੰਗ ਦਿੱਤੀ ਹੋਈ ਹੈ।